ਰਾਧਾ ਸਾਮੀ ਸਾਰਿਆਂ ਨੂੰ। ਇੱਦਾਂ ਹੀ ਜ਼ਿੰਦਗੀ ਦੇ ਵਿੱਚ ਨਾ ਬਹੁਤ ਉਲਝਣਾਂ ਆਉਣੀਆਂ, ਰਿਸ਼ਤੇਦਾਰਾਂ ਵੱਲ ਵੇਖਣਾ ਅਤੇ ਦੁਕਾਨ ਦੇ ਕੰਮ ਨੂੰ ਜੇ ਘਟਦਾ ਵੇਖਣਾ ਤਾਂ ਮੈਂ ਨਾ ਬਹੁਤ ਟੈਨਸ਼ਨ ਲੈ ਜਿਆ ਕਰਨੀ। ਇਹਨਾਂ ਨੂੰ ਜਦੋਂ ਮੈਂ ਸੇਵਾ 'ਤੇ ਜਾਂਦਿਆਂ ਦੇਖਦਾ, ਦੁਕਾਨ ਦਾ ਕੰਮ ਘਟਦਾ ਸੀਗਾ, ਤਾਂ ਮੈਨੂੰ ਟੈਨਸ਼ਨ ਬੜੀ ਹੋਇਆ ਕਰਨੀ ਫਿਊਚਰ ਦੀ। ਪਰ ਪਾਪਾ ਕਦੇ ਪਰੋੜ 10 ਦਿਨ ਸੇਵਾ 'ਤੇ, ਕਦੇ ਰੁਦਰਪੁਰ 10 ਦਿਨ ਸੇਵਾ 'ਤੇ, ਕਦੇ ਡਲਹੌਜ਼ੀ, ਕਦੇ ਮੋਹਾਲੀ ਸੇਵਾ ਹੈਗੀ ਹੈ ਜੀ, ਕਦੇ ਸਿਕੰਦਰਪੁਰ ਹੈਗੀ ਹੈ। ਡੈਡੀ ਨੇ ਤਾਂ ਇੱਦਾਂ ਸੇਵਾ 'ਤੇ ਮਤਲਬ ਮੰਥਲੀ ਜਾਂ 2 ਮਹੀਨਿਆਂ ਬਾਅਦ ਸੇਵਾ 'ਤੇ ਹੀ ਹੋਇਆ ਕਰਨਾ। ਅਤੇ ਪਾਪਾ ਨੇ ਆ ਜਾਣਾ, ਮੰਮੀ ਨੇ ਜੋਨ ਸੇਵਾ 'ਤੇ 4-5 ਦਿਨ ਵਾਸਤੇ ਚਲਿਆ ਜਾਇਆ ਕਰਨਾ। ਇੱਥੇ ਨਾ ਮੈਂ ਆਪਦੇ ਚਾਚੇ ਨੂੰ ਇੱਕ thank you ਬਹੁਤ ਜ਼ਿਆਦਾ ਕਹਿਣਾ ਚਾਹੂੰਗਾ, ਕਿਉਂਕਿ ਨਾ ਮੇਰਾ ਚਾਚਾ ਸੀ ਵਪਾਰੀ ਅਤੇ ਉਹਨੂੰ ਨਾ ਵਿਆਹ ਬਹੁਤ ਜ਼ਿਆਦਾ ਆਉਂਦੇ ਸੀਗੇ, ਵੱਡੇ ਵੱਡੇ ਵਿਆਹ ਆਇਆ ਕਰਨੇ, ਕਾਰਡ ਉਹਦੇ ਕੋਲ ਕੋਈ ਨਾ ਕੋਈ ਵਿਆਹ ਦਾ ਆਇਆ ਹੀ ਪਿਆ ਹੋਇਆ ਕਰਨਾ। ਅਤੇ ਵਿਆਹ ਵੀ ਮਤਲਬ ਵੱਡੇ ਵੱਡੇ ਹੋਣੇ, ਜਿਵੇਂ 2000 ਪਰ ਪਲੇਟ, 2200 ਪਰ ਪਲੇਟ, 2500 ਪਰ ਪਲੇਟ, ਇੱਦਾਂ ਦੇ ਵਿਆਹ ਆਉਣੇ। ਅਤੇ ਜਦੋਂ ਅਸੀਂ ਵਿਆਹ 'ਤੇ ਜਾਣਾ ਚਾਚੇ ਨਾਲ, ਤਾਂ ਚਾਚੇ ਨੇ ਮੈਨੂੰ ਕਿਹਾ ਕਰਨਾ ਨਾ, ਜਿਵੇਂ ਉੱਥੇ ਬਈ ਗੱਡੀ ਦੇਣੀ ਕਿਸੇ ਨੇ ਆਪਦੀ ਕੁੜੀ ਨੂੰ, ਤਾਂ ਉਹਨੇ ਕਿਹਾ ਕਰਨਾ ਵੀ ਮੈਂ ਤਾਂ ਆਪਦੀ ਕੁੜੀ ਨੂੰ ਆਹ ਵਾਲੀ ਗੱਡੀ ਦੇਣੀ ਆ, ਮੈਂ ਤਾਂ ਐਂ ਵਿਆਹ ਕਰਨਾ, ਹੈ ਨਾ। ਅਤੇ ਮੈਂ ਆ ਕੇ ਮੰਮੀ ਨਾਲ ਗੱਲ ਕਰਿਆ ਕਰਨੀ ਵੀ ਆਪਾਂ ਕੀ ਕਰਾਂਗੇ, ਵੀ ਆਪਣੇ ਕੋਲ ਤਾਂ ਹੈ ਨਾ ਦੁਕਾਨਾਂ ਹੀ ਹੈਗੀਆਂ, ਵੀ ਦੁਕਾਨ ਵੇਚਣੀ ਪੈਣੀ ਆ, ਸਾਡੇ ਕੋਲ 5 ਦੁਕਾਨਾਂ। ਅਤੇ ਮੰਮੀ ਨੇ ਕਿਹਾ ਕਰਨਾ ਆਪਣੀ ਗੁੱਡੂ ਨੂੰ ਤਾਂ ਕੋਈ ਵੇਖਣ ਆਇਆ ਹੀ ਲੈ ਜੇ। ਅਤੇ ਮੈਂ ਮੰਮੀ ਨੂੰ ਕਿਹਾ ਕਰਨਾ, ਮੰਮੀ ਤੂੰ ਇੱਦਾਂ ਨਾ ਕਿਹਾ ਕਰ ਵੀ ਆਪਾਂ ਤਾਂ ਸਾਰਿਆਂ ਤੋਂ ਵਧੀਆ ਭੈਣ ਦਾ ਵਿਆਹ ਕਰਾਂਗੇ। ਅਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਲਾਸਟ ਈਅਰ ਹੀ ਮਤਲਬ ਮੈਂ ਆਪਦੀ ਭੈਣ ਦਾ ਵਿਆਹ ਕੀਤਾ ਹੈਗਾ ਅਤੇ ਅਸੀਂ 55-56 ਲੱਖ ਰੁਪਈਆ ਲਾਇਆ। ਉਹਦੀ ਵੀ ਮੈਂ ਤੁਹਾਨੂੰ ਸਾਰੀ ਸਟੋਰੀ ਦੱਸੂੰਗਾ, ਨਾਲ ਜੁੜੇ ਰਹੋ। ਰਾਧਾ ਸੁਆਮੀ।